ਬਹੁਤ ਦੁਖਦਾਈ, ਬਹੁਤ ਮੰਦਭਾਗੀ khabar ਹੈ ਜਿਹੜੀ ਉਹ ਮਿਲੀ ਹੈ ਤਕਰੀਬਨ ਮੈਨੂੰ 1:30 ਵਜੇ ਕਿ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਦਿਲਦਾਰ, ਬਹੁਤ ਹੀ ਜ਼ਿੰਦਾ ਦਿਲ ਸਾਡੇ ਸਾਥੀ, ਸਾਡੇ ਵੱਡੇ ਭਰਾ ਐਮਐਲਏ ਗੁਰਪ੍ਰੀਤ ਗੋਗੀ ਜੀ ਉਹ ਚਲਾਣਾ ਕਰ ਗਏ, ਸਾਨੂੰ ਛੱਡ ਗਏ ਤੇ ਅੱਜ ਹੁਣ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਆ। ਸਾਡਾ ਆਪਣਾ ਪਰਿਵਾਰ ਹੈ, ਸੋ ਬਹੁਤ ਦੁੱਖ ਹੋਇਆ ਹੈ ਇਹ khabar ਸੁਣ ਕੇ।
ਅਰੋੜਾ ਸਾਹਿਬ, ਕਿੱਦਾਂ ਹੋਇਆ, ਕਿੱਦਾਂ ਸਾਰਾ ਮਾਮਲਾ? ਥੋੜਾ ਜਿਹਾ ਕਾਰਨ ਤਾਂ ਤੁਹਾਨੂੰ ਪਤਾ ਲੱਗਿਆ ਨਾ, ਕਹਿੰਦੇ ਗੋਲੀ ਲੱਗੀ ਹੈ, ਪੁਲਿਸ ਦਾ ਕਹਿਣਾ ਹੈ ਕਿ ਸਿਰ ਦੇ ਵਿੱਚ ਗੋਲੀ ਲੱਗੀ।
ਹਾਂ, ਉਹ ਹਜੇ ਜਿਹੜਾ ਹੈ ਪੁਲਿਸ ਆਪਣੇ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਉਹ ਕਰ ਰਹੀ ਹੈ। ਹਜੇ ਬੜਾ ਪ੍ਰੀ ਮੈਚੁਰ ਹੋਏਗਾ ਕੁਝ ਵੀ ਕਹਿਣਾ। ਸੋ ਮੈਂ ਤੁਹਾਨੂੰ ਵੀ ਸਿਰਫ ਇਹੀ ਬੇਨਤੀ ਕਰੂੰਗਾ ਕਿ ਇਹ ਬਾਅਦ ਦੀਆਂ ਗੱਲਾਂ ਨੇ, ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ, ਸਾਡਾ ਆਪਣਾ ਪਰਿਵਾਰ ਜੀ।
ਕੋਈ ਪਰਿਵਾਰ ਨੇ ਵੀ ਗੱਲ ਕੀਤੀ ਹੋਈ ਹੈ? ਕੁਝ ਪਰਿਵਾਰ ਨੇ ਮਿਸਤਰੀ ਵੀ ਗੱਲ ਕੀਤੀ ਤਾਂ ਕੋਈ?
ਹਾਂ, ਹੋਈ ਹੈ ਜੀ ਹਜੇ। ਭਾਈ ਸਾਹਿਬ, ਤੁਸੀਂ ਪਲੀਜ਼ ਗੱਲ ਨੂੰ ਸਮਝੋ, ਮੀਡੀਆ ਇੰਪੋਰਟੈਂਟ ਨਹੀਂ ਹੈ, ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ, ਠੀਕ ਹੈ ਨਾ ਜੀ? ਸੋ ਇਸ ਕਰਕੇ ਅੱਜ ਪਰਿਵਾਰ ਨਾਲ, ਉਹੀ ਭੈਣ ਜੀ ਉਹਨਾਂ ਨਾਲ, ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਫੈਕਟ ਕੀ ਨੇ, ਰਿਐਲਿਟੀ ਕੀ ਹੈ, ਉਹ ਆ ਜਾਏਗੀ।
ਪਰਿਵਾਰ ਨੇ ਕੁਝ ਦੱਸਿਆ ਗੱਲਬਾਤ ਪਰਿਵਾਰ ਨੇ?
ਮੈਂ ਕੀ ਕਹਿ ਰਿਹਾ?
ਦੱਸਤਾ ਜੀ। Okay, thank you.
Thank you, thank you, thank you Arora Sahib.
Teja.